ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਪਰਮਾਤਮਾ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਵਾਹਿਗੁਰੂ ਤਰੱਕੀਆਂ ਬਖਸ਼ੇ। ਤੇ ਅੱਜ ਆਪਾਂ ਮਤਲਬ ਕੀ ਬਣਾਉਣਾ ਤੁਸੀਂ ਵੇਖ ਕੇ ਸਮਝ ਹੀ ਗਏ ਜੇ। ਅੱਜ ਆਪਾਂ ਬਣਾ ਰਹੇ ਹਾਂ ਤੰਦੂਰੀ ਸਮੋਸੇ। ਮੌਸਮ ਬਹੁਤ ਹੀ ਸੋਹਣਾ ਹੋਇਆ ਵਾ ਤੇ ਇਹੋ ਜਿਹੇ ਮੌਸਮ 'ਚ ਪਕੌੜੇ, ਸਮੋਸੇ, ਇਹੋ ਜਿਹੀਆਂ ਚੀਜ਼ਾਂ ਨਾ ਬਣਨ, ਇਹ ਹੋ ਹੀ ਨਹੀਂ ਸਕਦਾ, ਤੇ ਖਾਸ ਕਰਕੇ ਪੰਜਾਬੀਆਂ ਦੇ ਘਰ। ਤੇ ਮੌਸਮ ਦਾ ਤੁਸੀਂ ਨਜ਼ਾਰਾ ਵੇਖ ਸਕਦੇ ਜੇ। ਇੱਕ ਤੇ ਚਾਰ ਚੁਫੇਰੇ ਖੁੱਲ੍ਹਾ ਚਾਰ ਚੁਫੇਰਾ ਹੈਗਾ ਆਪਣਾ, ਹਨਾ। ਜਿਹੜੇ ਜਿਹੜੇ ਪਿੰਡਾਂ 'ਚ ਪੈਲੀਆਂ 'ਚ ਰਹਿੰਦੇ ਆ, ਉਹਨਾਂ ਨੂੰ ਇਸ ਸੁੱਖ ਦਾ ਪਤਾ ਵੀ ਕਿੰਨਾ ਵਧੀਆ ਲੱਗਦਾ। ਹਾਂ, ਥੋੜ੍ਹੀਆਂ ਮੁਸ਼ਕਲਾਂ ਜ਼ਰੂਰ ਹੁੰਦੀਆਂ ਵੀ ਮੀਂਹ ਕਣੀ 'ਚ ਰਾਹ ਰਸਤੇ ਜਿਹੜੇ ਖਰਾਬ ਹੋ ਜਾਂਦੇ ਆ, ਪਰ ਜੋ ਮਤਲਬ ਕੁਦਰਤੀ ਸੁੱਖ ਸਹੂਲਤਾਂ ਜਿਹਨੂੰ ਆਪਾਂ ਕਹਿ ਸਕਦੇ ਨਾ, ਸੋਹਣਾ ਵਾਤਾਵਰਨ, ਫਰੈਸ਼ ਹਵਾ, ਉਹ ਪਿੰਡਾਂ ਥਾਵਾਂ 'ਤੇ ਰਹਿਣ ਵਾਲਿਆਂ ਨੂੰ ਮਤਲਬ ਉਸ ਚੀਜ਼ ਦਾ ਅਹਿਸਾਸ ਹੈ ਵੀ ਉਹ ਕਿੰਨੀ ਵਧੀਆ ਹੁੰਦੀ ਆ। ਅਤੇ ਤੰਦੂਰ ਆਪਾਂ ਸਭ ਤੋਂ ਪਹਿਲਾਂ ਜੀ ਇੱਧਰ ਅੱਗ ਬਾਲ ਲੈਂਦੇ ਹਾਂ ਤੰਦੂਰ 'ਚ। ਅਤੇ ਤੰਦੂਰੀ ਸਮੋਸੇ ਅੱਜ ਜੀ ਮੈਂ ਫਸਟ ਟਾਈਮ ਬਣਾ ਰਹੀ ਹਾਂ। ਮੈਨੂੰ ਬੜਾ ਬੜਾ ਸ਼ੌਂਕ ਸੀ ਵੀ ਮੈਨੂੰ ਤੰਦੂਰੀ ਮਤਲਬ ਰੈਸਪੀਜ਼ ਬਣਾਉਣੀਆਂ ਆ ਜਾਣ ਵੱਖ ਵੱਖ ਤਰ੍ਹਾਂ ਦੀਆਂ। ਅਤੇ ਫੁਲਕੇ ਪਹਿਲਾਂ ਸਭ ਤੋਂ ਪਹਿਲਾਂ ਤਾਂ ਬਣਾਉਣੇ ਸਿੱਖੇ ਆਪਾਂ। ਫੁਲਕੇ ਤੁਹਾਨੂੰ ਸਿੰਪਲ ਬਣਾਉਣੇ ਆ ਜਾਣ, ਬਾਕੀ ਤੁਸੀਂ ਮੂਲੀ ਵਾਲੇ, ਆਲੂ ਵਾਲੇ, ਗੋਭੀ ਵਾਲੇ, ਲਟਰ ਪਟਰ ਜੋ ਮਰਜ਼ੀ ਹੈ ਨਾ, ਜਿੱਦਾਂ ਦੇ ਮਰਜ਼ੀ ਬਣਾਓ, ਬਸ ਫਿਰ ਇੱਕ ਵਲ ਜਿਹਾ ਆ ਜਾਂਦਾ ਵੀ ਹਾਂ ਇੱਦਾਂ ਰੋਟੀ ਪਕਾਉਣੀ ਆ ਜੀ। ਅਤੇ ਬੱਚਿਆਂ ਨੂੰ ਮੈਂ ਕਿਹਾ ਸੀ, ਅੱਜ ਉਹਨਾਂ ਨੂੰ ਸਵੇਰੇ ਥੋੜ੍ਹੀ ਥੋੜ੍ਹੀ ਰੋਟੀ ਖਵਾਈ ਸੀ, ਅਤੇ ਮੈਂ ਕਿਹਾ ਵੀ ਅੱਜ ਤੁਹਾਨੂੰ ਮੈਂ ਬਣਾ ਕੇ ਖਵਾਉਣੇ ਆ ਤੰਦੂਰੀ ਸਮੋਸੇ। ਅਤੇ ਪਾਪਾ ਉਹਨਾਂ ਦੇ ਗਏ ਸੀ ਅੱਜ ਡਿਊਟੀ 'ਤੇ, ਥੋੜ੍ਹਾ ਉਹਨਾਂ ਨੇ ਲੇਟ ਹੀ ਆਉਣਾ ਸੀ ਅਤੇ ਥੋੜ੍ਹਾ ਉਹਨਾਂ ਦੇ ਕੋਈ ਆਪਣੀ ਵੀ ਪਾਰਟੀ ਸ਼ਾਰਟੀ ਸੀ, ਅਤੇ ਮੈਂ ਕਿਹਾ ਚਲੋ ਮੈਂ ਤੁਹਾਡੀ ਵੀ ਪਾਰਟੀ ਕਰਦੀ ਹਾਂ ਅੱਜ, ਮੌਸਮ ਬਹੁਤ ਸੋਹਣਾ। ਅਤੇ ਮੇਰਾ ਬੇਟਾ ਮੇਰੇ ਨਾਲ ਡਿਆ ਸੀ ਹੈਲਪ ਕਰਾਉਣ ਅੱਗ ਬਾਲਣ ਦੇ ਵਿੱਚ। ਇਹਰੋਂ ਗੱਲੋਂ ਇਹ ਆਪਣੇ ਪਾਪਾ ਦੇ ਗਿਆ, ਜਦੋਂ ਵੀ ਮੇਰੇ ਕੋਲ ਅੱਗ ਨਾ ਬਲਦੀ ਹੋਵੇ ਤਾਂ ਇਹਨਾਂ ਨੇ ਕਹਿਣਾ ਲਿਆ ਅਸੀਂ ਤੈਨੂੰ ਮਤਲਬ ਕਰਕੇ ਦਿੰਦੇ ਹਾਂ, ਅਤੇ ਡਿਆ ਸੀ ਵਿਚਾਰਾ ਨਾਲ। ਮੈਂ ਚਲੋ ਮੰਮਾ ਮੈਂ ਅੱਗ ਬਾਲ ਕੇ ਦਿੰਦਾ, ਕਿਉਂਕਿ ਬਾਰਿਸ਼ ਹੋ ਰਹੀ ਹੈ ਅਤੇ ਥੋੜ੍ਹਾ ਬਾਲਣ ਜਿਹੜਾ ਵਾ ਉਹ ਗਿੱਲਾ ਪੱਤਾ ਹੋ ਜਾਂਦਾ ਵਾ। ਪਾਥੀਆਂ ਤਾਂ ਤੁਹਾਨੂੰ ਪਤਾ ਵੀ ਸਾਂਭਣੀਆਂ ਬੜੀਆਂ ਹੀ ਔਖੀਆਂ ਲੱਗਦੀਆਂ। ਆਪਾਂ ਜਿੰਨੇ ਮਰਜ਼ੀ ਵੱਡੇ ਘਰ ਬਣਾ ਲਈਏ, ਪਰ ਸਾਨੂੰ ਪਾਥੀਆਂ ਰੱਖਣ ਨੂੰ ਜਗ੍ਹਾ ਨਹੀਂ ਲੱਭਦੀ ਵੀ ਪਾਥੀਆਂ ਕਿੱਥੇ ਰੱਖੀਏ, ਅਤੇ ਨਾ ਘਰ ਦੇ ਅੰਦਰਾਂ 'ਚ ਰੱਖਣ ਹੀ ਦਿੰਦੇ ਆ। ਟੈਕਨੀਕਲੀ ਕੁਝ ਚੀਜ਼ਾਂ ਹੁੰਦੀਆਂ ਵੀ ਆ ਵੀ ਹਾਂ ਕੋਈ ਇਹੋ ਜਿਹੀ ਕੋਈ ਚੀਜ਼ ਸੱਪ ਵਗੈਰਾ ਹੈ ਨਾ ਆਪਣੇ ਅੰਦਰਾਂ 'ਚ ਨਾ ਵੜ ਜਾਵੇ। ਅਤੇ ਮੇਰਾ ਤਾਂ ਦਿਲ ਕਰਦਾ ਸੀ ਵੀ ਬਾਰ ਬਾਰ ਮੈਂ ਨਾ ਛੱਤ 'ਤੇ ਬਹਿ ਜਾਂ, ਆਰਾਮ ਨਾਲ ਕੁਰਸੀ ਡਾਹ ਕੇ ਚਾਰ ਚੁਫੇਰਾ ਪੈਲੀਆਂ ਦਾ ਦੇਖਾਂ, ਜਿਵੇਂ ਕਿਤੇ ਨਾ ਸ਼ਿਮਲੇ ਆਏ ਹੁੰਦੇ ਆ। ਅਤੇ ਸਭ ਤੋਂ ਪਹਿਲਾਂ ਆਪਾਂ ਬਣਾ ਲੈਂਦੇ ਹਾਂ ਆਲੂ ਦੀ ਸਟਫਿੰਗ ਜਿਹੜੀ ਆਪਾਂ ਸਮੋਸਿਆਂ 'ਚ ਭਰਨੀ ਆ। ਤੜਕਾ ਆਪਾਂ ਲਾਵਾਂਗੇ ਜੀ ਇਹਨੂੰ ਸਰ੍ਹੋਂ ਦੇ ਤੇਲ ਦਾ। ਕੋਈ ਵੀ ਤੁਸੀਂ ਕੁਕਿੰਗ ਆਇਲ ਵਰਤ ਸਕਦੇ ਜੇ, ਬਟ ਹੁਣ ਆਪਾਂ ਸਰ੍ਹੋਂ ਦਾ ਤੇਲ ਹੀ ਆਪਣੇ ਆਮ ਚੱਲਦਾ ਅਤੇ ਉਹੀ ਵਧੀਆ ਰਹਿੰਦਾ ਵਾ। ਇਹਦੇ 'ਚ ਆਪਾਂ ਪਾ ਲਿਆ ਜੀਰਾ, ਥੋੜ੍ਹੀ ਜਿਹੀ ਰਾਈ ਪਾਉਣੀ ਆ। ਜੇ ਰਾਈ ਬਾਈ ਚਾਂਸ ਨਾ ਹੋਵੇ ਘਰ 'ਚ ਤਾਂ ਕੋਈ ਗੱਲ ਨਹੀਂ, ਇਹਨੂੰ ਤੁਸੀਂ ਸਕਿਪ ਕਰ ਸਕਦੇ ਜੇ। ਅਤੇ ਇਹਦੇ ਵਿੱਚ ਆਪਾਂ ਹਲਕੀ ਜਿਹੀ ਪਾ ਲੈਣੀ ਅਜਵਾਇਣ। ਅਜਵਾਇਣ ਜ਼ਰੂਰ ਪਾਇਓ ਕਿਉਂਕਿ ਬਰਸਾਤੀ ਮੌਸਮ ਆ ਅਤੇ ਬੱਚਿਆਂ ਵੀ ਚੀਜ਼ਾਂ ਆਪਣੇ ਨਾਲ ਹੀ ਖਾਣੀਆਂ ਹੁੰਦੀਆਂ ਅਤੇ ਉਹ ਬਿਮਾਰ ਸ਼ਮਾਰ ਨਾ ਹੋਣ। ਗੰਢਾ, ਅਦਰਕ ਅਤੇ ਲਸਣ ਬਰੀਕ ਕੱਟ ਕੇ ਉਹ ਆਪਣੀ ਤੁਸੀਂ ਇੱਛਾ ਦੇ ਅਨੁਸਾਰ ਪਾ ਸਕਦੇ ਜੇ, ਥੋੜ੍ਹਾ ਜ਼ਿਆਦਾ ਉਹ ਤੁਹਾਡੀ ਮਰਜ਼ੀ ਆ, ਹੈ ਨਾ। ਮੇਰੀ ਸਟਫਿੰਗ ਜਿਹੜੀ ਆ ਉਹ ਪਿਆਜ਼ ਦੀ ਵੀ ਬਣ ਜਾਂਦੀ ਆ, ਪਰ ਹੁਣ ਕੀ ਆ ਵੀ ਆਪਣੇ ਉਹ ਟੇਸਟ ਵੱਜਾ ਮੂੰਹ ਨੂੰ ਆਲੂਆਂ ਦਾ ਅਤੇ ਆਲੂ ਦੀ ਸਟਫਿੰਗ ਬਣਾਈਏ ਤਾਂ ਜ਼ਿਆਦਾ ਵਧੀਆ ਲੱਗਦੀ ਆ। ਮਸਾਲੇ ਹਲਦੀ, ਲੂਣ, ਗਰਮ ਮਸਾਲਾ, ਚਾਟ ਮਸਾਲਾ ਅਤੇ ਮਤਲਬ ਲਾਲ ਮਿਰਚ ਵੀ ਪਾਈ ਸੀ।
ਅਤੇ ਨਾਲ ਆਪਾਂ ਪਾ ਲਈ ਸੀ ਕਸੂਰੀ ਮੇਥੀ, ਜੇ ਧਨੀਆ ਹੋਵੇ ਤਾਂ ਤੁਸੀਂ ਉਹ ਵੀ ਪਾ ਸਕਦੇ ਜੇ। ਅਤੇ ਆਲੂ ਆਪਾਂ ਪਹਿਲਾਂ ਉਬਾਲ ਕੇ ਰੱਖ ਲਏ ਸੀ ਅਤੇ ਇਹਨੂੰ ਹੁਣ ਆਪਾਂ ਇੱਦਾਂ ਨਾ ਮੈਸ਼ ਕਰ ਲੈਣਾ ਵਾ। ਕਿਸੇ ਵੀ ਚੀਜ਼ ਨਾਲ ਤੁਸੀਂ ਮੈਸ਼ ਕਰ ਸਕਦੇ ਜੇ, ਮੇਰੇ ਕੋਲ ਮੈਂ ਕੌਲੀ ਦੇ ਨਾਲ ਇਹਨੂੰ ਇਸ ਤਰ੍ਹਾਂ ਮੈਸ਼ ਕਰਤਾ ਸੀ। ਅਤੇ ਜ਼ਿਆਦਾ ਇਹਨੂੰ ਮਤਲਬ ਟਾਈਮ ਨਹੀਂ ਲੱਗਦਾ, ਪੰਜ ਸੱਤ ਮਿੰਟ 'ਚ ਹੀ ਜਿਹੜੇ ਆਪਣੇ ਆਲੂ ਦੀ ਸਟਫਿੰਗ ਆ ਉਹ ਤਿਆਰ ਹੋ ਜਾਂਦੀ ਆ। ਸਾਰੀਆਂ ਚੀਜ਼ਾਂ ਅੱਜ ਆਪਾਂ ਤੰਦੂਰੀ ਬਣਾ ਰਹੇ ਸੀ। ਮੈਂ ਕਿਹਾ ਤੰਦੂਰੀ ਸਮੋਸਿਆਂ ਦੀ ਹਰ ਇੱਕ ਜਿਹੜੀ ਸਟਫਿੰਗ ਆ, ਚਟਨੀ ਆ, ਸਾਰਾ ਕੁਝ ਤੰਦੂਰੀ ਹੋਣਾ ਚਾਹੀਦਾ। ਅਤੇ ਸਟਫਿੰਗ ਇੰਨੀ ਜ਼ਿਆਦਾ ਟੇਸਟੀ ਬਣੀ, ਜੀ ਕਰਦਾ ਪੂੜੀਆਂ ਬਣਾ ਕੇ ਖਾ ਲਈਏ ਇਹਦੇ ਨਾਲ। ਬਾਕੀ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ, ਨਾਲ ਬਣਾਉਣੇ ਆ ਜੀ ਆਪਾਂ ਛੋਲੇ, ਜਿਵੇਂ ਚਾਟ ਬਣਾਉਂਦੇ ਆ ਨਾ ਦਹੀਂ ਵਗੈਰਾ ਪਾ ਕੇ ਸਾਰਾ ਕੁਝ। ਅਤੇ ਹੁਣ ਜੇ ਆਪਾਂ ਤੰਦੂਰੀ ਸਮੋਸੇ ਖਾਣੇ ਆ ਅਤੇ ਭੁੱਖ ਆਪਾਂ ਨੂੰ ਸਵੇਰ ਦੀ ਲੱਗੀ, ਦੋ ਦੋ ਕਰਦੇ ਤਾਂ ਕੁਛ ਬਣਨਾ ਤਾਂ ਨਹੀਂ ਆ। ਫਿਰ ਥੋੜ੍ਹਾ ਹੋਰ ਆਪਾਂ ਮਟੀਰੀਅਲ ਵਧੀਆ ਜਿਹਾ ਪਾਉਂਦੇ ਹਾਂ ਵਿੱਚ, ਨਾਲੇ ਤਾਂ ਗੁਜ਼ਾਰਾ ਹੋ ਜਾਊਗਾ ਅਤੇ ਨਾਲੇ ਹੈਲਦੀ ਚੀਜ਼ ਬਣ ਜੂਗੀ। ਛੋਲੇ ਮੈਂ ਪਹਿਲਾਂ ਸਾਰੀ ਰਾਤ ਭਿਉਂ ਕੇ ਰੱਖੇ ਸੀ, ਕਾਬਲੀ ਚਨੇ, ਤੁਸੀਂ ਕਾਲੇ ਚਨੇ ਉਹ ਵੀ ਪਾ ਸਕਦੇ ਜੇ, ਕੋਈ ਗੱਲ ਨਹੀਂ ਆ, ਨਾ ਪਾਉਣਾ ਚਾਹੋ ਤਾਂ ਸਕਿੱਪ ਵੀ ਕਰ ਸਕਦੇ ਜੇ। ਅਤੇ ਸਵੇਰੇ ਆਪਾਂ ਉਹਨੂੰ ਤਿੰਨ ਚਾਰ ਵਿਸਲਾਂ ਲਵਾ ਲਈਆਂ ਸੀ। ਹੁਣ ਆਪਾਂ ਤੇਲ ਥੋੜ੍ਹਾ ਜਿਹਾ ਗਰਮ ਕਰਕੇ ਤਿੰਨ ਚਾਰ ਚਮਚੇ ਉਹਦੇ ਵਿੱਚ ਹਲਦੀ, ਲੂਣ ਅਤੇ ਹਲਕੀ ਜਿਹੀ ਲਾਲ ਮਿਰਚ ਪਾਈ ਆ, ਅਜਵਾਇਣ ਥੋੜ੍ਹੀ ਜਿਹੀ ਪਾਈ ਆ ਅਤੇ ਜੀਰਾ ਥੋੜ੍ਹਾ ਜਿਹਾ ਪਾਇਆ। ਅਤੇ ਇਹਨੂੰ ਆਪਾਂ ਜਿਹੜਾ ਛੋਲੇ ਆ ਥੋੜ੍ਹੇ ਜਿਹੇ, ਜਿੰਨੇ ਕੁ ਆਪਾਂ ਨੂੰ ਚਾਹੀਦੇ ਆ ਉਨੇ ਕੁ ਆਪਾਂ ਤੜਕ ਲੈਣੇ ਆ, ਕਿਉਂਕਿ ਮੈਂ ਥੋੜ੍ਹਾ ਵੱਧ ਬਣਾਏ ਸੀ, ਕਿਉਂਕਿ ਰਾਤ ਨੂੰ ਸਬਜ਼ੀ ਵੀ ਚਿੱਟੇ ਚਨਿਆਂ ਦੀ ਬਣਾਉਣੀ ਆ। ਅਤੇ ਆਪਾਂ ਹੁਣ ਜਿਹੜੇ ਨਾਲ ਚਾਟ ਪਾਉਣੀ ਆ, ਸਮੋਸਿਆਂ ਦੀ ਚਾਟ ਬਣਾਉਣੀ ਆ, ਉਹਦੇ ਵਾਸਤੇ ਥੋੜ੍ਹੇ ਜਿਹੇ ਆਪਾਂ ਇੱਦਾਂ ਸੁੱਕੇ ਜਿਹੇ ਭੁੰਨ ਕੇ ਛੋਲੇ ਅਤੇ ਰੱਖ ਲੈਣੇ ਆ। ਇਹ ਸਾਰੀਆਂ ਚੀਜ਼ਾਂ ਉਨੇ ਚਿਰ ਨੂੰ ਆਪਣੀਆਂ ਠੰਡੀਆਂ ਹੋ ਜਾਣਗੀਆਂ ਜਿੰਨੇ ਚਿਰ ਨੂੰ ਸਮੋਸੇ ਬਣਨੇ ਆ। ਇਸ ਕਰਕੇ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਹੀ ਬਣਾ ਕੇ ਰੱਖ ਲੈਣਾ ਵਾ। ਇਸ ਤੋਂ ਬਾਅਦ ਜੀ ਹੁਣ ਆਪਣੀ ਵਾਰੀ ਆ ਗਈ ਹੈ ਚਟਨੀ ਦੀ। ਚਟਨੀ ਤੁਸੀਂ ਹਰੀ ਬਣਾਉਣਾ ਚਾਹੋ ਨਾਲ ਬਣਾ ਸਕਦੇ ਜੇ, ਪਰ ਮੈਂ ਹਰੀ ਨਹੀਂ ਸੀ ਬਣਾਈ, ਮੈਂ ਸਿਰਫ ਲਾਲ ਚਟਨੀ ਹੀ ਇਹਦੇ ਨਾਲ ਬਣਾਈ ਸੀ। ਤੇਲ ਆਪਾਂ ਥੋੜ੍ਹਾ ਜਿਹਾ ਲੈਣਾ, ਉਹਦੇ 'ਚ ਹਲਕੀ ਜਿਹੀ ਆਪਾਂ ਪਾਉਣੀ ਆ ਨਮਕ, ਲਾਲ ਮਿਰਚ ਅਤੇ ਥੋੜ੍ਹਾ ਜਿਹਾ ਮੈਂ ਇਹਦੇ 'ਚ ਪਾਇਆ ਹੈਗਾ ਸੀ ਰਾਈ, ਬਿਲਕੁਲ ਥੋੜ੍ਹੀ ਜਿਹੀ ਰਾਈ ਪਾਈ ਸੀ ਅਤੇ ਨਾਲ ਆਪਾਂ ਪਾਤੀ ਸੀ ਅਜਵਾਇਣ। ਜੀਰਾ ਰਾਈ ਜੇ ਮਤਲਬ ਸਟਫਿੰਗ 'ਚ ਤਾਂ ਜੀਰਾ ਬਹੁਤ ਟੇਸਟੀ ਲੱਗਦਾ ਵਾ, ਅਤੇ ਜੇ ਨਾ ਰਾਈ ਹੋਵੇ ਤਾਂ ਕੋਈ ਗੱਲ ਨਹੀਂ ਆ। ਅਤੇ ਨਾਲ ਆਪਾਂ ਪਾਈ ਆ ਸੌਂਫ, ਅਜਵਾਇਣ ਅਤੇ ਸੌਂਫ। ਸੌਂਫ ਵਾਲੀ ਚਟਨੀ ਜਿਹੜੀ ਆ ਬਹੁਤ ਜ਼ਿਆਦਾ ਟੇਸਟੀ ਬਣਦੀ। ਅਤੇ ਇਸ ਤਰੀਕੇ ਨਾਲ ਤੁਸੀਂ ਬਣਾਇਓ, ਇਹਨੂੰ ਸਮੋਸਿਆਂ ਨਾਲ ਖਾਓ, ਪਕੌੜਿਆਂ ਨਾਲ ਖਾਓ, ਗੋਲ ਗੱਪਿਆਂ ਨਾਲ ਖਾਓ, ਮਤਲਬ ਜੋ ਮਰਜ਼ੀ ਇਹਦੇ ਨਾਲ ਖਾਈ ਜਾਓ, ਕੋਈ ਚੱਕਰ ਹੀ ਨਹੀਂ ਹੈਗਾ, ਬਹੁਤ ਵਧੀਆ ਬਣਦੀ ਹੈ। ਤੜਕਾ ਭੁੰਨ ਕੇ ਆਪਾਂ ਸਾਰੇ ਵਿੱਚ ਲੂਣ ਮਿਰਚ ਮਸਾਲੇ ਜਿਹੜੇ ਪਾਉਣੇ ਸੀ ਪਾ ਕੇ ਅਤੇ ਨਾਲ ਆਪਾਂ ਪਾ ਲਿਆ ਪਾਣੀ ਆਪਣੀ ਲੋੜ ਦੇ ਮੁਤਾਬਕ, ਅੱਧਾ ਕੁ ਲੀਟਰ ਪਾਣੀ ਪਾਇਆ। ਅਤੇ ਮੈਂ ਪਾਉਣ ਲੱਗੀ ਹਾਂ ਜੀ ਇਹਦੇ 'ਚ ਖੰਡ। ਹੁਣ ਖੰਡ ਅਸੀਂ ਜਿਹੜੀ ਆ ਉਹ ਬਰਾਊਨ ਚੀਨੀ ਜਿਹੜੀ ਭੂਰੀ ਖੰਡ ਆ ਉਹ ਵਰਤਦੇ ਹਾਂ, ਚਿੱਟੀ ਖੰਡ ਹੋਵੇ ਤਾਂ ਵੀ ਕੋਈ ਗੱਲ ਨਹੀਂ ਗੀ, ਤੁਸੀਂ ਉਹ ਵੀ ਪਾ ਸਕਦੇ ਜੇ। ਅਤੇ ਜਿੰਨਾ ਕੁ ਮਿੱਠਾ ਰੱਖਣਾ ਉਹਦੇ ਹਿਸਾਬ ਨਾਲ ਤੁਸੀਂ ਖੰਡ ਪਾ ਲਓ। ਮੈਂ ਅੱਧਾ ਕੁ ਕਿਲੋ ਪਾਣੀ ਅਤੇ ਤਿੰਨ ਕੜਛੀਆਂ, ਕਿਉਂਕਿ ਜਿਹੜੀ ਬਰਾਊਨ ਖੰਡ ਹੁੰਦੀ ਹੈ ਨਾ ਇਹਦਾ ਮਿੱਠਾ ਘੱਟ ਹੁੰਦਾ ਵਾ। ਅਤੇ ਨਾਲ ਆਪਾਂ ਪਾਉਣ ਲੱਗੇ ਇਮਲੀ ਵਾਲੀ ਸੌਸ, ਮਤਲਬ ਇਮਲੀ ਦਾ ਜਿਹੜਾ ਪਲਪ ਜਿਹਾ ਹੁੰਦਾ ਵਾ ਹੈ ਨਾ, ਨਹੀਂ ਆ ਤਾਂ ਤੁਸੀਂ ਇਮਲੀ ਇੱਕ ਘੰਟਾ ਗਰਮ ਪਾਣੀ 'ਚ ਭਿਉਂ ਲਓ, ਫਿਰ ਉਹਨੂੰ ਮਸਲ ਕੇ ਛਾਣ ਕੇ ਅਤੇ ਉਹ ਵਾਲਾ ਜਿਹੜਾ ਤੁਸੀਂ ਪਾਣੀ ਆ ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਜੇ। ਇਹਨੂੰ ਹੁਣ ਆਪਾਂ ਦਸ ਤੋਂ ਪੰਦਰਾਂ ਮਿੰਟ ਚੰਗੀ ਤਰ੍ਹਾਂ ਰਿੰਨ ਲੈਣਾ। ਜੇ ਤੁਹਾਨੂੰ ਲੱਗੇ ਵੀ ਸਾਡਾ ਪਾਣੀ ਬਹੁਤ ਹੀ ਘੱਟ ਹੋ ਚੱਲਿਆ ਤਾਂ ਥੋੜ੍ਹਾ ਜਿਹਾ ਗਰਮ ਕਰਕੇ ਪਾਣੀ ਜਿੰਨਾ ਕੁ ਤੁਹਾਨੂੰ ਚਾਹੀਦਾ ਤੁਸੀਂ ਉਹ ਪਾ ਸਕਦੇ ਜੇ, ਪਰ ਦਸ ਪੰਦਰਾਂ ਮਿੰਟ ਇਹਨੂੰ ਜ਼ਰੂਰ ਰਿੰਨਣਾ ਤਾਂ ਕਿ ਸਾਰੇ ਮਸਾਲਿਆਂ ਦਾ ਫਲੇਵਰ ਉਹਦੇ 'ਚ ਆ ਜਾਏ, ਚਟਨੀ ਸਾਡੀ ਕੱਚੀ ਨਾ ਰਹੇ।
ਕੋਈ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਪੇਟ ਦੀ ਪ੍ਰੋਬਲਮ ਨਾ ਹੋਵੇ। ਜਿੰਨਾ ਚਿਰ ਆਪਣੀ ਚਟਨੀ ਰਿੱਝਦੀ ਆ, ਉਨਾ ਚਿਰ ਆਪਾਂ ਕਰ ਲੈਂਦੇ ਹਾਂ ਜੀ ਸਮੋਸਿਆਂ ਵਾਸਤੇ ਆਟਾ ਤਿਆਰ। ਜਿਹੜਾ ਆਪਾਂ ਉੱਪਰਲੀ ਉਹ ਪਰਤ ਜਿਹੀ ਬਣਾਉਣੀ, ਜਿਹਦੇ ਵਿੱਚ ਆਪਾਂ ਸਟਫਿੰਗ ਭਰਨੀ ਆ, ਹੈ ਨਾ, ਰੋਟੀ ਬਣਾਉਣੀ ਆ, ਉਹਦੇ ਲਈ ਆਪਾਂ ਤਿਆਰ ਕਰ ਲੈਂਦੇ ਹਾਂ ਜੀ ਆਟਾ। ਅਤੇ ਨਾਲ ਹੀ ਆਪਾਂ ਇੱਕ ਵਾਰੀ ਵੇਖ ਲੈਂਦੇ ਹਾਂ ਚਟਨੀ ਨੂੰ। ਚਟਨੀ ਆਪਣੀ ਰਿੱਝਣ ਡਈ ਆ। ਰਿੰਨਣਾ ਇਹਨੂੰ ਤੁਸੀਂ ਦਬਲ ਕੇ ਆ, ਭਾਵੇਂ ਵੀਹ ਮਿੰਟ ਰਿੰਨ ਲਓ, ਵੀ ਕੱਚੀ ਨਾ ਚਟਨੀ ਰਵੇ ਆਪਣੀ। ਇਹ ਪੱਕ ਜੂਗੀ ਅਤੇ ਇਹਨੂੰ ਤੁਸੀਂ ਭਾਵੇਂ ਮਹੀਨਾ ਕੱਚ ਦੇ ਡੱਬੇ 'ਚ ਪਾ ਕੇ ਅਤੇ ਰੱਖ ਛੱਡੋ ਤੁਸੀਂ। ਹੁਣ ਆਟਾ ਆਪਾਂ ਮੈਦਾ ਲਿਆ ਵਾ, ਮੈਦਾ ਮੈਂ ਥੋੜ੍ਹਾ ਉਨਾ ਕੁ ਲਿਆ ਸੀ ਜਿੰਨਾ ਕੁ ਮਤਲਬ ਅਸੀਂ ਹੁਣ ਸਮੋਸੇ ਪੰਜ ਸੱਤ ਬਣਾਉਣੇ ਸੀ, ਉਹਦੇ ਹਿਸਾਬ ਨਾਲ। ਤੁਸੀਂ ਆਪਣੀ ਫੈਮਿਲੀ ਦੇ ਹਿਸਾਬ ਨਾਲ ਮੈਦਾ ਵਰਤ ਸਕਦੇ ਜੇ। ਅਜਵਾਇਣ, ਨਮਕ ਅਤੇ ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਈ। ਲਾਲ ਮਿਰਚ ਜਿਹੜੀ ਆ ਬਿਲਕੁਲ ਆਪਸ਼ਨਲ ਆ, ਬਸ ਮੈਨੂੰ ਆਦਤ ਆ ਵੀ ਮੈਨੂੰ ਹੁੰਦਾ ਵੀ ਲਾਲ ਮਿਰਚ ਥੋੜ੍ਹੀ ਜਿਹੀ ਪਾ ਹੀ ਲਵਾਂ। ਅਤੇ ਨਾਲ ਆਪਾਂ ਪਾਉਣਾ ਇਹਦੇ 'ਚ ਘਿਓ, ਮੋਣ ਜਿਹਨੂੰ ਕਹਿੰਦੇ ਆ। ਘਿਓ ਤੁਸੀਂ ਡਾਲਡਾ ਵੀ ਪਾ ਸਕਦੇ ਜੇ, ਰਿਫਾਈਨਡ ਆਇਲ ਵੀ ਪਾ ਸਕਦੇ ਜੇ, ਸਰ੍ਹੋਂ ਦਾ ਤੇਲ ਗਰਮ ਕਰਕੇ ਠੰਡਾ ਕਰਕੇ ਉਹ ਵੀ ਪਾ ਸਕਦੇ ਜੇ। ਮੋਣ ਜਿਹੜੀ ਆ, ਇਹ ਤੁਹਾਡੀ ਇੱਛਾ ਤੁਸੀਂ ਕਿਹੜਾ ਪਾਉਣਾ ਵਾ। ਮੈਨੂੰ ਇਹ ਸੀ ਵੀ ਚਲੋ ਜੇ ਮੈਂ ਹੈਲਦੀ ਚੀਜ਼ ਬਣਾਉਣ ਲੱਗੀ ਤਾਂ ਥੋੜ੍ਹਾ ਦੋ ਤਿੰਨ ਚਮਚੇ ਦੇਸੀ ਘਿਓ ਦੇ ਵੀ ਵਰਤ ਲੈਂਦੇ ਹਾਂ, ਕੋਈ ਗੱਲ ਨਹੀਂ ਆ। ਜਦੋਂ ਇੱਦਾਂ ਲੱਡੂ ਜਿਹਾ ਵੱਜਣ ਲੱਗ ਪਏ ਤਾਂ ਸਮਝੋ ਵੀ ਤੁਹਾਡਾ ਜਿਹੜਾ ਮੋਣ ਆ ਉਹ ਵਧੀਆ ਵਾ। ਨਾ ਤਾਂ ਇਹ ਤੋਂ ਜ਼ਿਆਦਾ ਵੀ ਇਹ ਵੀ ਗਿ ਜ਼ਿਆਦਾ ਵੀ ਗਿੱਲਾ ਜਿਹਾ ਨਹੀਂ ਘਿਓ ਨਾਲ ਕਰ ਲੈਣਾ। ਹੁਣ ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਸਖਤ ਗੁੰਨ ਲੈਣਾ। ਸਖਤ ਕਿੰਨਾ ਕੁ ਗੁੰਨਣਾ ਕਿ ਵੀ ਜਿਹੜਾ ਨੋਰਮਲ ਆਪਾਂ ਆਟਾ ਗੁੰਨਦੇ ਹਾਂ ਨਾ ਰੋਟੀਆਂ ਬਣਾਉਣ ਲਈ, ਉਹਦੇ ਨਾਲੋਂ ਸਖਤ ਗੁੰਨਣਾ ਵਾ। ਅਤੇ ਪਰ ਇਹ ਆ ਵੀ ਬਹੁਤ ਜ਼ਿਆਦਾ ਇੱਟ ਵਰਗਾ ਨਹੀਂ ਗੁੰਨ ਲੈਣਾ ਵੀ ਰੋਟੀ ਨਾ ਆਪਣੇ ਕੋਲ ਮਿਲੇ, ਮਤਲਬ ਪੂਰਾ ਜਦੋਂ ਨੱਪ ਨੱਪੀਏ ਇਹਨੂੰ ਵੀ ਜ਼ੋਰ ਲਾ ਕੇ ਨੱਪਣਾ ਪਵੇ, ਇੰਨਾ ਕੁ ਸਖਤ ਹੋਵੇ ਅਤੇ ਨੋਰਮਲ ਆਟੇ ਨਾਲੋਂ ਸਖਤ ਹੋਣਾ ਚਾਹੀਦਾ ਵਾ। ਅਤੇ ਮੈਂ ਤੁਹਾਨੂੰ ਥੋੜ੍ਹਾ ਨਾ ਇਹਨੂੰ ਲਾਗੇ ਕਰਕੇ ਵੀ ਵਿਖਾਉਂਦੀ ਹਾਂ। ਆਹ ਦੇਖੋ, ਇੰਨਾ ਕੁ ਸਖਤ, ਮਤਲਬ ਪੂਰਾ ਜ਼ੋਰ ਲਾ ਕੇ ਇਹਨੂੰ ਨੱਪਣਾ ਪਵੇ। ਆਹ ਵੇਖੋ, ਹਾਂਜੀ। ਅਤੇ ਇਹਨੂੰ ਨਾ ਮਸਲ ਮਸਲ ਕੇ ਹੱਥਾਂ ਨਾਲ ਨਰਮ ਕਰਨਾ। ਘੱਟੋ ਘੱਟ ਦਸ ਮਿੰਟ ਤੁਸੀਂ ਇਹਨੂੰ ਮਸਲਣਾ ਵਾ ਤਾਂ ਕਿ ਵਧੀਆ ਇਹਦਾ ਜਿਹੜਾ ਚਿਕਨਾ ਆਟਾ ਬਣ ਜੇ, ਬਟ ਰਵੇ ਸਖਤ ਹੀ ਇਹ। ਇਹ ਨਹੀਂ ਵੀ ਪਾਣੀ ਲਾ ਲਾ ਕੇ ਇਹਨੂੰ ਆਪਾਂ ਮਲੀ ਜਾਣਾ ਵਾ ਵੀ ਥੋੜ੍ਹਾ ਨਰਮ ਹੋ ਜੇ। ਉੱਦਾਂ ਹੀ ਬਸ ਜਦੋਂ ਇੱਕ ਵਾਰੀ ਇਹ ਜਿੰਨਾ ਕੁ ਆਪਾਂ ਨੂੰ ਪਾਣੀ ਦੀ ਲੋੜ ਸੀ ਪਾ ਲਿਆ ਅਤੇ ਮੁੜ ਕੇ ਇਹਨੂੰ ਹੱਥਾਂ ਨਾਲ ਮਸਲ ਮਸਲ ਕੇ ਹੀ ਕਰਨਾ। ਹੁਣ ਚਟਨੀ ਆਪਾਂ ਨੂੰ ਪੰਦਰਾਂ ਮਿੰਟ ਹੋ ਗਏ ਸੀ ਇਹਨੂੰ ਰਿੱਝਦਿਆਂ। ਹੁਣ ਇਹ 'ਚ ਤੁਸੀਂ, ਕਿਉਂਕਿ ਮੈਂ ਤਾਂ ਬਰਾਊਨ ਸ਼ੂਗਰ ਪਾਈ ਹੈ, ਇਹਦਾ ਕਲਰ ਵੀ ਬੜਾ ਸੋਹਣਾ ਬਣ ਗਿਆ ਚਟਨੀ ਦਾ। ਅਤੇ ਜੇ ਚਿੱਟੀ ਆਪਾਂ ਚੀਨੀ ਪਾਈ ਹੋਵੇ ਨਾ, ਤਾਂ ਫਿਰ ਆਪਾਂ ਜੇ ਕੋਈ ਕਲਰ ਐਡ ਕਰਨਾ ਹੋਵੇ, ਤੁਸੀਂ ਲਾਲ, ਪੀਲਾ, ਨੀਲਾ, ਹਰਿਆ, ਜਿਹੋ ਜਿਹਾ ਵੀ ਮਰਜ਼ੀ ਐਡ ਕਰ ਲਓ ਤੁਸੀਂ, ਫੂਡ ਕਲਰ ਆਪਣੇ ਬਥੇਰੇ ਆਉਂਦੇ ਆ। ਅਤੇ ਜੇ ਚਿੱਟੀ ਚੀਨੀ ਪਾਉਣੀ ਆ ਆਪਾਂ, ਤਾਂ ਫਿਰ ਇਹਦੀ ਥੋੜ੍ਹਾ ਜਿਹਾ ਦੋ ਕੁ ਚਮਚੇ ਦੁੱਧ ਪਾ ਕੇ ਮੈਲ ਉਤਾਰ ਲੈਣੀ ਆ, ਕਿਉਂਕਿ ਉਹਦੇ ਉੱਪਰ ਥੋੜ੍ਹੀ ਮੈਲ ਕਈ ਵਾਰੀ ਲੱਥ ਲੈਂਦੀ। ਜੇ ਇਹਦੀ ਚੀਨੀ ਸਾਫ਼ ਹੋਵੇ ਫਿਰ ਮੈਲ ਨਹੀਂ ਬਣਦੀ। ਹੁਣ ਇਹਦੇ 'ਚ ਅਰਾਰੋਟ, ਕੋਰਨ ਫਲਾਰ ਜਾਂ ਕੋਰਨ ਸਟਾਰਚ, ਕੋਈ ਵੀ ਇਹਨਾਂ ਤਿੰਨਾਂ 'ਚੋਂ ਦੋ ਤਿੰਨ ਚਮਚੇ ਜਿਹੜੇ ਆ ਤੁਸੀਂ ਘੋਲ ਲੈਣੇ ਠੰਡੇ ਪਾਣੀ 'ਚ। ਠੰਡੇ ਪਾਣੀ 'ਚ ਘੋਲਣਾ, ਕਿਉਂਕਿ ਗਰਮ ਪਾਣੀ 'ਚ ਇਹਨੇ ਨਹੀਂ ਘੁਲਣਾ। ਅਤੇ ਇੱਦਾਂ ਹੌਲੀ ਹੌਲੀ ਕਰਕੇ ਜਿਹੜਾ ਆਪਾਂ ਬਣਾਉਣ ਡਏ ਚਟਨੀ, ਉਹਦੇ 'ਚ ਇਹਨੂੰ ਮਿਕਸ ਕਰੀ ਜਾਣਾ। ਇਹਦੇ ਨਾਲ ਕੀ ਹੈ, ਚਟਨੀ ਦਾ ਜਿਹੜਾ ਟੈਕਸਚਰ ਹੈ ਬਹੁਤ ਸੋਹਣਾ ਬਣ ਜਾਂਦਾ। ਜਿਵੇਂ ਆਪਣਾ ਹੁੰਦਾ ਨਾ ਸੰਘਣੀ ਜਿਹੀ ਚਟਨੀ ਬਣਦੀ ਹੈ, ਜਿਵੇਂ ਆਪਾਂ ਬਾਜ਼ਾਰਾਂ 'ਚ ਕਿਤੇ ਹੋਟਲਾਂ ਹਾਟਲਾਂ 'ਚ, ਢਾਬਿਆਂ 'ਚ ਹੈ ਨਾ ਖਾਂਦੇ ਸਮੋਸੇ ਸਮਾਸੇ ਜਾਂ ਰੇਹੜੀਆਂ 'ਤੇ, ਬਿਲਕੁਲ ਉੱਦਾਂ ਦੀ ਵਧੀਆ ਬਣ ਜਾਂਦੀ ਹੈ ਚਟਨੀ। ਅਤੇ ਇਸ ਸੌਸ ਨੂੰ ਤੁਸੀਂ ਠੰਡਾ ਕਰਕੇ ਕੱਚ ਦੇ, ਚਲੋ ਪਲਾਸਟਿਕ ਦਾ ਕੋਈ ਵੀ ਡੱਬਾ ਵਾ ਕੋਸ਼ਿਸ਼ ਕਰੀਏ ਨਾ ਵਰਤੀਏ। ਹੁਣ ਘਰਾਂ 'ਚ ਹੁੰਦੇ ਆ, ਕਿਸੇ ਵੇਲੇ ਨਹੀਂ ਵੀ ਚਲੋ ਕੱਚ ਦੀ ਚੀਜ਼ ਹੁੰਦੀ, ਪਰ ਜੇ ਕੱਚ ਦਾ ਡੱਬਾ ਹੋਵੇ, ਉਹਦੇ 'ਚ ਤੁਸੀਂ ਇਹਨੂੰ ਠੰਡੀ ਕਰਕੇ ਭਰ ਕੇ ਭਾਵੇਂ ਮਹੀਨਾ ਇੱਕ ਚਟਨੀ ਨੂੰ ਖਾਓ, ਕੋਈ ਡਰ ਵਾਲੀ ਗੱਲ ਨਹੀਂ। ਵਧੀਆ ਚਟਨੀ ਘਰ ਦੀ ਹੱਥਾਂ ਦੀ ਤਿਆਰ ਹੋਈ ਆ। ਇਹ ਵੀ ਨਹੀਂ ਵੀ ਬਜ਼ਾਰੀ ਪਤਾ ਨਹੀਂ ਉਹਨਾਂ ਨੇ ਇਕੱਲਾ ਕਲਰ ਅਤੇ ਖੰਡ ਮਿਲਾ ਕੇ ਹੀ ਨਹੀਂ ਤੁਹਾਨੂੰ ਦੇ ਤੀ। ਹੁਣ ਖੰਡ ਤਾਂ ਆਪਾਂ ਵੀ ਮਿਲਾਈ ਆ, ਆਪਾਂ ਖੰਡ ਵੀ ਵਧੀਆ ਮਿਲਾਈ ਆ, ਫਿਰ ਇਮਲੀ ਵੀ ਪਾਈ ਆ, ਸਾਰਾ ਕੁਝ ਹੈ ਨਾ, ਆਪਣੇ ਅੱਖਾਂ ਦੇ ਸਾਹਮਣੇ ਚੀਜ਼ ਬਣੀ ਆ। ਆਹ ਵੇਖੋ ਕਿੰਨੀ ਸੋਹਣੀ ਚਟਨੀ ਆਪਣੀ ਬਣੀ ਆ ਅਤੇ ਜਿਹਦੇ ਨਾਲ ਮਰਜ਼ੀ ਇਹਨੂੰ ਖਾਓ ਤੁਸੀਂ। ਅਤੇ ਹੁਣ ਜੀ ਆਪਣੀ ਆ ਗਈ ਆ ਸਮੋਸਿਆਂ ਦੀ ਵਾਰੀ। ਆਪਾਂ ਪੇੜਾ ਬਣਾ ਕੇ ਰੋਟੀ ਵੇਲ ਲੈਣੀ ਆ, ਜਿੱਦਾਂ ਆਪਾਂ ਆਮ ਨੋਰਮਲ ਰੋਟੀ ਵੇਲਦੇ ਹਾਂ ਗੋਲ। ਤੁਸੀਂ ਦੇਖੋ, ਮੈਂ ਤੁਹਾਨੂੰ ਨਾਲ ਨਾਲ, ਵੈਸੇ ਤਾਂ ਚਲੋ ਸਾਰਿਆਂ ਨੂੰ ਹੀ ਪਤਾ ਵੀ ਇਹਦੀ ਕਿੱਦਾਂ ਹੈ ਨਾ ਕਰਨਾ ਵਾ। ਇੱਦਾਂ ਹਲਕਾ ਜਿਹਾ ਇਹਨੂੰ ਕੱਟ ਲਗਾ ਲੈਣਾ ਵਾ, ਅੱਧੇ ਹਿੱਸੇ ਤੋਂ ਘੱਟ ਥੋੜ੍ਹਾ ਜਿਹਾ ਕੱਟ ਲਗਾ ਕੇ ਫਿਰ ਇਹਨੂੰ ਇੱਦਾਂ ਕਰਕੇ ਅਤੇ ਫੋਲਡ ਕਰੀ ਜਾਣਾ, ਕੋਨ ਜਿਹੀ ਇਹਦੀ ਬਣਾਈ ਜਾਣੀ ਆ, ਵਿੱਚ ਆਲੂ ਦੀ ਸਟਫਿੰਗ ਕਰ ਲੈਣੀ ਆ। ਅਤੇ ਇਹਨੂੰ ਜਿਹੜਾ ਬੰਦ ਕਰਨਾ ਨਾ ਆਪਾਂ, ਇਹਨੂੰ ਇਸ ਤਰ੍ਹਾਂ ਚਾਰ ਚੁਫੇਰੇ 'ਤੇ ਪਾਣੀ ਲਗਾ ਲੈਣਾ ਵਾ। ਪਾਣੀ ਨਾਲ ਕੀ ਆ ਕਿ ਜਿਹੜਾ ਆਟਾ ਵਾ ਇੱਕਦਮ ਨਾਲ ਜੁੜ ਜਾਂਦਾ ਵਾ, ਵੀ ਇਹ ਨਹੀਂ ਆ ਵੀ ਇਹ ਖੁੱਲ੍ਹ ਜੂਗਾ ਅਤੇ ਜਾਂ ਜਿਹੜਾ ਸਾਰਾ ਵਿੱਚ ਆਪਾਂ ਸਟਫਿੰਗ ਭਰੀ ਆ ਆਲੂ ਦੀ, ਉਹ ਜੇ ਤਾਂ ਆਪਾਂ ਤੇਲ 'ਚ ਤਲਦੇ ਹਾਂ ਅਤੇ ਨਹੀਂ ਤਾਂ ਉਹ ਉਹਦੇ 'ਚ ਹੀ ਤਾੜੀਆਂ ਲਾਉਣ ਦੀ ਹੁੰਦੀ ਆ, ਅਤੇ ਇਹ ਨਾ ਹੋਵੇ ਵੀ ਤੰਦੂਰ ਨਾਲ ਆਟਾ ਲੱਗਾ ਰਹਿ ਜੇ ਅਤੇ ਸਟਫਿੰਗ ਸਾਰੀ ਨਿਕਲ ਕੇ ਜਿਹੜੀ ਉਹ ਆਪਣੀ ਅੱਗ 'ਚ ਡਿੱਗ ਜੇ। ਇੱਦਾਂ ਦਾ ਆਪਾਂ ਕੰਮ ਨਹੀਂ ਕਰਨਾ। ਇੱਦਾਂ ਕਰਕੇ ਆਪਾਂ ਜਿੰਨੇ ਵੀ ਸਮੋਸੇ ਬਣਾਉਣੇ ਆ ਹੈ ਨਾ, ਉਹਦੇ ਸਾਰੇ ਪਹਿਲਾਂ ਬਣਾ ਕੇ ਰੱਖ ਲੈਣੇ ਆ। ਅਤੇ ਸਭ ਤੋਂ ਸਭ ਤੋਂ ਸਭ ਤੋਂ ਜ਼ਰੂਰੀ ਗੱਲ ਤੰਦੂਰੀ ਸਮੋਸੇ ਬਣਾਉਣ ਵਾਸਤੇ ਕਿ ਤੰਦੂਰ ਦਾ ਸੇਕ ਬਿਲਕੁਲ ਮੱਧਮ ਹੋਣਾ ਚਾਹੀਦਾ। ਮੱਧਮ ਇਹ ਵੀ ਨਹੀਂ ਵੀ ਬਿਲਕੁਲ ਠੰਡਾ ਹੀ ਹੋ ਗਿਆ ਹੋਵੇ, ਮਤਲਬ ਨੋਰਮਲ ਸੇਕ ਹੋਣਾ ਚਾਹੀਦਾ। ਜਿਵੇਂ ਆਪਾਂ ਰੋਟੀਆਂ ਵੀ ਲਾਉਂਦੇ, ਕਈ ਵਾਰੀ ਜ਼ਿਆਦਾ ਸੇਕ ਵੀ ਹੋਵੇ ਵੀ ਆਪਾਂ ਫਟਾਫਟ ਲਾਈ ਜਾਂਦੇ ਹਾਂ ਨਾ, ਵੀ ਚਲੋ ਰੋਟੀ ਤਾਂ ਹੋ ਗਿਆ ਕਿਤੇ ਮਾਸਾ ਸੜ ਗਈ ਹੈ ਤਾਂ ਕੋਈ ਗੱਲ ਨਹੀਂ, ਆਪਾਂ ਬੁਰਕੀ ਉਹ ਤੋੜਤੀ ਜਾਂ ਖਾ ਲਈ ਹੈ ਨਾ। ਹੁਣ ਇਹ ਆ ਵੀ ਜੇ ਤਾਂ ਸਮੋਸੇ ਆਪਾਂ ਬਿਲਕੁਲ ਬਹੁਤ ਸੇਕ 'ਤੇ ਬਣਾ ਲਏ ਨਾ, ਇਹਨਾਂ ਬਾਹਰੋਂ ਤਾਂ ਕਾਲੇ ਜਿਹੇ ਹੋ ਜਾਣਾ ਵਾ, ਪਰ ਅੰਦਰੋਂ ਆਟਾ ਇਹਨਾਂ ਦਾ ਰਹਿ ਜਾਣਾ ਵਾ ਕੱਚਾ, ਅਤੇ ਉਹ ਕੰਮ ਆਪਾਂ ਨਹੀਂ ਕਰਨਾ, ਕਿਉਂਕਿ ਉਹਦੇ ਨਾਲ ਕੀ ਆ ਫਿਰ ਆਪਣੀ ਫੈਮਿਲੀ ਦੇ ਸਿਹਤ ਜਿਹੜੀ ਆ ਉਹ ਖਰਾਬ ਹੋਊਗੀ। ਚੀਜ਼ ਤਾਂ ਆਪਾਂ ਤਾਂ ਬਣਾਉਂਦੇ ਹਾਂ ਵੀ ਆਪਾਂ ਹੱਥੀਂ ਬਣਾਈ ਆ, ਵਧੀਆ ਤਰੀਕੇ ਨਾਲ ਬਣਾਈ ਆ। ਹੁਣ ਤੰਦੂਰੀ ਸਮੋਸੇ ਜਿਹੜੇ ਆ, ਵੇਖੋ ਵੀ ਇਹਨੂੰ ਆਪਾਂ ਡੀਪ ਫਰਾਈ ਨਹੀਂ ਕਰਦੇ, ਕਿੰਨੇ ਹੈਲਦੀ ਆ, ਆਪਾਂ ਦੇਸੀ ਘਿਓ ਵਿੱਚ ਪਾਇਆ ਵਾ। ਅਤੇ ਬਿਲਕੁਲ ਇਹ ਨਹੀਂ ਆ, ਇਹਨੂੰ ਤੁਸੀਂ ਭਾਵੇਂ ਰੋਜ਼ ਬਣਾ ਕੇ ਖਾਓ, ਹਾਂ, ਕੋਈ ਹੈਲਥ ਪ੍ਰੋਬਲਮ ਨਹੀਂ ਵੀ ਹਾਂ ਅਸੀਂ ਤਲੀਆਂ ਚੀਜ਼ਾਂ ਖਾਣ ਡਏ ਹਾਂ। ਅਤੇ ਇਸ ਕਰਕੇ ਤੰਦੂਰੀ ਸਮੋਸੇ ਮੈਨੂੰ ਲੱਗਦਾ ਵੀ ਬੈਸਟ ਆਪਸ਼ਨ ਆ ਜਿਹੜੇ ਸ਼ੌਕੀਨ ਹੈਗੇ ਆ। ਹਾਂ, ਇਹਨੂੰ ਟਾਈਮ ਤਾਂ ਲੱਗਣਾ ਹੀ ਆ, ਕਿਉਂਕਿ ਜੇ ਤੁਸੀਂ ਚੰਗਾ ਕੰਮ ਕਰਨਾ, ਚੰਗੀ ਚੀਜ਼ ਬਣਾਉਣੀ ਆ, ਤਾਂ ਡੈਫੀਨੇਟਲੀ ਉਹਨੂੰ ਟਾਈਮ ਜ਼ਰੂਰ ਲੱਗਦਾ ਵਾ। ਪਰ ਜੇ ਆਪਾਂ ਸੋਚੀਏ ਵੀ ਹੈਲਥ ਸਾਨੂੰ ਪਹਿਲਾਂ ਵਾ, ਬਾਕੀ ਕੰਮ ਬਾਅਦ 'ਚ, ਸਿਹਤ ਸਾਨੂੰ ਜ਼ਿਆਦਾ ਜ਼ਰੂਰੀ ਆ। ਅਤੇ ਚਲੋ ਮੈਂ ਇਹ ਤਾਂ ਨਹੀਂ ਕਹਿੰਦੀ ਵੀ ਹੁਣ ਆਪਾਂ ਹੈ ਨਾ ਜੇ ਜਾਚ ਆ ਗਈ ਤਾਂ ਆਪਾਂ ਰੋਜ਼ ਸਮੋਸੇ ਬਣਾ ਬਣਾ ਖਾਣੇ ਆ, ਪਰ ਜਦੋਂ ਵੀ ਕਦੀ ਬਣਾਉਣੇ ਆ ਤਾਂ ਥੋੜ੍ਹੀ ਜਿਹੀ ਮਿਹਨਤ ਕਰ ਲਓ, ਨਾਲੇ ਤਾਂ ਪਰਿਵਾਰ ਵਾਲੇ ਖੁਸ਼ ਵੀ ਸਾਡੀ ਧੀ ਨੂੰ, ਸਾਡੀ ਨੂੰਹ ਨੂੰ ਕਿੰਨਾ ਕੰਮ ਕਰਨਾ ਆਉਂਦਾ, ਅਤੇ ਨਾਲੇ ਸਿਹਤ ਵੀ ਵਧੀਆ ਅਤੇ ਨਾਲੇ ਸਵਾਦ ਦਾ ਸਵਾਦ, ਅਤੇ ਨਾਲੇ ਬੱਚੇ ਵੀ ਫਿਰ ਫੁੱਲ ਫੁੱਲ ਕੇ ਦੱਸਦੇ ਸਾਡੀ ਮੰਮੀ ਨੇ ਸਾਨੂੰ ਆਹ ਚੀਜ਼ ਬਣਾ ਕੇ ਦਿੱਤੀ ਸੀ, ਠੀਕ ਹੈ ਨਾ। ਅਤੇ ਲਓ ਜੀ, ਆਪਣੇ ਸਾਰੇ ਜਿਹੜੇ ਸਮੋਸੇ ਆਪਾਂ ਰੱਜ ਕੇ ਸਟਫਿੰਗ ਭਰੀ ਆ ਵਿੱਚ ਆਲੂ ਨੱਪ ਨੱਪ ਕੇ ਭਰੇ ਆ, ਕਿਉਂਕਿ ਆਪਾਂ ਕਿਹੜੇ ਵੇਚਣੇ, ਆਪਾਂ ਤਾਂ ਖਾਣੇ ਆ ਹੈ ਨਾ, ਅਤੇ ਵੇਚਣ ਵਾਲਿਆਂ ਨੇ ਕੀ ਕਰਨਾ ਹੁੰਦਾ ਵੀ ਹਾਂ, ਵੇਖੋ, ਇੱਕ ਚੀਜ਼ ਹੋਰ ਜੀ, ਮਤਲਬ ਮੈਨੂੰ ਨਹੀਂ ਪਤਾ ਵੀ ਇਹ ਸੱਚ ਹੈ ਜਾਂ ਝੂਠ ਹੈ, ਪਰ ਸੁਣਨ 'ਚ ਆਇਆ ਵੀ ਜਿਵੇਂ ਹੁਣ ਇਹ ਕਈ ਥਾਵਾਂ 'ਤੇ ਇੱਦਾਂ ਵੀ ਹੁੰਦਾ ਵੀ ਗਲੇ ਸੜੇ ਜਿਹੇ ਆਲੂ ਲੈ ਲਓ ਜੀ ਸਮੋਸਿਆਂ 'ਚ ਪਾਉਣ ਲਈ, ਕਿਉਂਕਿ ਲੋਕਾਂ ਹੀ ਖਾਣੇ ਆ। ਪਰ ਤੁਸੀਂ ਜਦੋਂ ਘਰ ਚੀਜ਼ ਬਣਾਓਗੇ ਤਾਂ ਸਾਰਾ ਤੁਹਾਨੂੰ ਪਤਾ ਹੋਊਗਾ ਵੀ ਹਾਂ, ਕਿਹੋ ਜਿਹੀ ਚੀਜ਼ ਆਪਾਂ ਵਰਤਣ ਡਏ ਹਾਂ। ਲਓ ਜੀ, ਅਸੀਂ ਬਣਾਏ ਟੋਟਲ ਸੱਤ ਸਮੋਸੇ, ਦੋ ਦੋ ਅਸੀਂ ਸਾਰਿਆਂ ਨੇ ਖਾ ਲੈਣੇ, ਇੱਕ ਅਸੀਂ ਪਾਪਾ ਲਈ ਰੱਖਣਾ ਆਪਣੇ, ਅਤੇ ਜੇ ਤਾਂ ਉਹਨਾਂ ਆਣ ਕੇ ਖਾਣਾ ਆ, ਪਹਿਲੀ ਤਾਂ ਗੱਲ ਉਹਨਾਂ ਖਾਣਾ ਨਹੀਂ ਆ, ਪਰ ਚਲੋ ਜੇ ਟੇਸਟ ਕਰਨਾ ਹੋਇਆ। ਅਤੇ ਇੱਦਾਂ ਆਪਾਂ ਜਿਹੜੀ ਤੰਦੂਰ ਹੈ ਨਾ ਬਲਣ ਡਿਆ, ਉਹਦੇ ਵਿੱਚ ਆਪਾਂ ਪਾਣੀ ਦਾ ਜਿਹੜਾ ਛੱਟਾ ਜਿਹਾ ਦੇ ਦੇਣਾ, ਤਾਂ ਕਿ ਜੇ ਜ਼ਿਆਦਾ ਸੇਕ ਵੀ ਹੋਵੇ ਤਾਂ ਉਹ ਥੋੜ੍ਹਾ ਮੱਧਮ ਹੋ ਜੇ ਹੋਰ, ਕਿਉਂਕਿ ਆਪਾਂ ਨੂੰ ਸਮੋਸੇ ਜਿਹੜੇ ਆ ਤੰਦੂਰ 'ਚ ਪਕਾਉਂਦੇ ਆ ਘੱਟੋ ਘੱਟ ਪੰਜੀ ਤੋਂ ਤੀਹ ਮਿੰਟ ਲੱਗ ਜਾਂਦੇ ਆ, ਜੇ ਤਾਂ ਆਪਾਂ ਵਧੀਆ ਕੁਰਕੁਰੇ ਬਣਾ ਕੇ ਅਤੇ ਪੂਰੇ ਪੱਕੇ ਹੋਏ ਸਮੋਸੇ ਖਾਣੇ ਆ। ਅਤੇ ਜੇ ਆਪਾਂ ਆਟਾ ਜਿਹਾ ਖਾ ਲੈਣਾ, ਫਿਰ ਤਾਂ ਉਹ ਜਿਹੜਾ ਬਹੁਤ ਜ਼ਿਆਦਾ ਸੇਕ 'ਤੇ ਲਾ ਲਓਗੇ ਤਾਂ ਮਿੰਟੋ ਮਿੰਟ ਉੱਤੋਂ ਉਹਦੀ ਪਰਤ ਜਿਹੀ ਆਪਾਂ ਨੂੰ ਲੱਗਣਾ ਵੀ ਹਾਂ ਪੱਕ ਗਏ, ਪੱਕ ਗਏ ਆ ਸਮੋਸੇ, ਲਾ ਲਓ, ਅਤੇ ਪਰ ਉਹ ਅੰਦਰੋਂ ਫਿਰ ਕੱਚੇ ਰਹਿ ਜਾਣੇ ਆ। ਜਦੋਂ ਹੁਣ ਆਪਾਂ ਇਹਨਾਂ ਨੂੰ ਵਿੱਚ ਲਾਉਣਾ, ਇਹਨਾਂ ਨੂੰ ਹੱਥ ਨਾਲ ਥੋੜ੍ਹਾ ਫਲੈਟ ਕਰਨਾ ਪੈਣਾ। ਅਤੇ ਇਹ ਜਿਹੜੀ ਸਾਈਡ ਤੁਸੀਂ ਮਤਲਬ ਬਾਹਰ ਬਾਹਰ ਰੱਖਣੀ ਹੈ ਨਾ, ਇੱਕ ਤਾਂ ਨਾਲ ਕੰਧ ਦੇ ਲੱਗ ਜਾਣੀ ਆ, ਉੱਧਰ ਪਾਣੀ ਨਹੀਂ ਲਾਉਣਾ। ਜਿਹੜੀ ਬਾਹਰ ਵਾਲੀ ਸਾਈਡ ਆ, ਉਹ ਵੀ ਉਹਨੂੰ ਪਾਣੀ ਲਾ ਕੇ ਉਲਟਾ ਕਰ ਲੈਣਾ। ਜਦੋਂ ਆਪਾਂ ਇੱਦਾਂ ਲਾਇਆ ਇਹਨੂੰ, ਅਤੇ ਜਿੱਧਰ ਪਾਣੀ ਲਾਇਆ ਸੀ ਉਹ ਸਾਈਡ ਆ ਜਾਣੀ ਆ ਅੱਗ ਵਾਲੇ ਪਾਸੇ। ਪਾਣੀ ਲਾਉਣ ਦਾ ਕਾਰਨ ਕੀ ਹੁੰਦਾ ਵੀ ਇੱਕਦਮ ਇਹ ਨਾ ਹੋਵੇ ਵੀ ਜ਼ਿਆਦਾ ਸੇਕ ਪੈ ਕੇ ਉੱਪਰਲੀ ਪਰਤ ਜਿਹੜੀ ਆ ਉਹ ਸੜ ਜੇ, ਅਤੇ ਉਹ ਫਿਰ ਪਾਣੀ ਨਾਲ ਥੋੜ੍ਹਾ ਗਿੱਲਾ ਹੋਇਆ ਹੁੰਦਾ ਆਟਾ, ਨੂੰ ਹੌਲੀ ਹੌਲੀ ਸੇਕ ਲੱਗਦਾ ਰਹਿੰਦਾ ਵਾ। ਆਹ ਵੇਖੋ, ਇੱਦਾਂ ਫਲੈਟ ਕਰਕੇ ਅਤੇ ਇੱਦਾਂ ਆਪਾਂ ਥੋੜ੍ਹਾ ਇਹਨਾਂ ਨੂੰ ਨਾ ਨੱਪ ਕੇ ਲਾਉਣਾ ਵਾ। ਰੋਟੀ ਨਾਲੋਂ ਇਹਨੂੰ ਥੋੜ੍ਹਾ ਹਲਕਾ ਜਿਹਾ ਜ਼ਿਆਦਾ ਨੱਪਣਾ ਪੈਂਦਾ। ਕਿਉਂ? ਕਿਉਂਕਿ ਇਹਦੇ 'ਚ ਆਲੂ ਦੀ ਸਟਫਿੰਗ ਹੁੰਦੀ ਆ, ਭਾਰਾ ਹੁੰਦਾ ਵਾ, ਅਤੇ ਇਹ ਨਾ ਹੋਵੇ ਵੀ ਲਾਉਂਦਿਆਂ ਲਾਉਂਦਿਆਂ ਆਪਣਾ ਅੱਗ ਦੇ ਵਿੱਚ ਡਿੱਗ ਜੇ। ਇੱਦਾਂ ਕਰਕੇ ਆਪਾਂ ਜਿਹੜੇ ਸਾਰੇ ਸਮੋਸੇ ਆ ਉਹ ਤੰਦੂਰ ਦੇ ਵਿੱਚ ਲਗਾ ਲੈਣੇ। ਇਸੇ ਤਰੀਕੇ ਨਾਲ ਤੁਸੀਂ ਜਿੰਨੇ ਮਰਜ਼ੀ ਸਮੋਸੇ ਬਣਾ ਲਓ, ਠੀਕ ਹੈ। ਔਰ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਨਾ, ਤਾਂ ਤੁਸੀਂ ਮੈਨੂੰ ਕਮੈਂਟ ਕਰਿਓ, ਆਪਾਂ ਹੋਰ ਵੀ ਤੰਦੂਰੀ ਰੈਸਪੀਜ਼ ਜਿਵੇਂ ਵੱਧ ਤੋਂ ਵੱਧ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰਮਾਤਮਾ ਜਿਹੜਾ ਵਾਹਿਗੁਰੂ ਸੱਚੇ ਪਾਤਸ਼ਾਹ ਅਕਲ ਬਖਸ਼ੇ, ਸੁਮੱਤ ਬਖਸ਼ੇ, ਅਤੇ ਆਪਾਂ ਸੋਹਣੇ ਸੋਹਣੇ ਕੰਮ ਜਿਹੜੇ ਆ ਉਹ ਕਰਦੇ ਰਹੀਏ। ਵੇਖੋ ਜੀ, ਸਮੋਸੇ ਆਪਾਂ ਸਾਰੇ ਤੰਦੂਰ 'ਚ ਲਾ ਲਏ, ਕਿੰਨੇ ਸੋਹਣੇ ਲੱਗ ਰਹੇ ਆ ਨਾ। ਮਤਲਬ ਮੈਂ ਫਸਟ ਟਾਈਮ ਬਣਾ ਰਹੀ ਸੀ ਅਤੇ ਮੈਨੂੰ ਪਰਮਾਤਮਾ ਦਾ ਮੈਂ ਮਤਲਬ ਧੰਨਵਾਦ ਕਰਦੀ ਨਹੀਂ ਥੱਕਦੀ ਵੀ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਜੇ ਤੁਸੀਂ ਸਾਨੂੰ ਕਮਲੇ ਰਮਲੇ ਬਣਾਇਆ ਹੁੰਦਾ ਤਾਂ ਅਸੀਂ ਕੀ ਕਰ ਲੈਣਾ ਸੀ। ਸ਼ੁਕਰ ਆ ਤੁਸੀਂ ਸਾਨੂੰ ਇੰਨੀ ਅਕਲ ਮੱਤ ਬਖਸ਼ੀ ਆ ਵੀ ਆਪਾਂ ਪਰਿਵਾਰ ਆਪਣੇ ਨੂੰ ਜਿਹੜੀ ਤੁਸੀਂ ਰੋਜੀ ਰੋਟੀ ਸਾਨੂੰ ਬਖਸ਼ੀ ਆ, ਬਣਾ ਕੇ ਅਤੇ ਖਵਾ ਦੇਈਦੀ ਆ, ਇਹ ਵੀ ਤੁਹਾਡੀ ਕਿਰਪਾ ਵਾ। ਅਤੇ ਮੈਂ ਹੁਣ ਆਹ ਟਸਣੀ ਕਰਨ ਲੱਗੀ ਹਾਂ। ਇਹ ਤੁਸੀਂ ਕਰਨਾ ਚਾਹੋ ਤਾਂ ਕਰੋ, ਨਹੀਂ ਕਰਨਾ ਚਾਹੋ ਤਾਂ ਨਾ ਕਰੋ, ਹੈ ਨਾ। ਮਤਲਬ ਜਦੋਂ ਬੰਦੇ ਨੂੰ ਕੰਮ ਆਉਂਦਾ ਹੋਵੇ, ਉਹਦੇ ਕੋਲ ਰਿਹਾ ਨਹੀਂ ਨਾ ਜਾਂਦਾ ਵੀ ਆਹ ਹੋਰ ਥੋੜ੍ਹਾ ਜਿਹਾ ਆਹ ਵੀ ਕਰਕੇ ਵੇਖ ਲਈਏ, ਆਹ ਵੀ ਕਰਕੇ ਵੇਖ ਲਈਏ। ਇਹ ਬਿਲਕੁਲ ਜਿਹੜਾ ਆਪਸ਼ਨਲ ਚੀਜ਼ ਹੈਗੀ ਆ। ਆਪਾਂ ਕੀ ਕੀਤਾ ਵੀ ਸਰ੍ਹੋਂ ਦਾ ਤੇਲ ਲੈ ਕੇ ਉਹਨੂੰ ਰੂੰ ਦੇ ਨਾਲ ਇੱਦਾਂ ਹੌਲੀ ਹੌਲੀ ਇਹਨਾਂ ਦੇ ਉੱਪਰ ਲਗਾ ਤਾ ਸੀ। ਮੈਂ ਕਿਹਾ ਸੀ ਵੀ ਐਂ ਕਰੰਚੀ ਜਿਹੇ ਉੱਪਰੋਂ ਬਣ ਜਾਣ। ਹਾਂ, ਵਾਕਿਆ ਬਣਦੇ ਕਰੰਚੀ ਆ, ਪਰ ਜੇ ਤੁਹਾਨੂੰ ਲੱਗੇ ਵੀ ਨਹੀਂ ਨਹੀਂ ਤੇਲ ਕਿਉਂ ਹੁਣ ਉੱਤੋਂ ਲਾਉਣਾ, ਆਪਾਂ ਤਾਂ ਘਿਓ ਪਾਇਆ ਅਤੇ ਆਪਾਂ ਸਿਹਤ ਵਾਲਾ ਪਾਸਾ ਹੀ ਵੇਖਣਾ, ਹੈ ਨਾ, ਫਿਰ ਤੁਸੀਂ ਛੱਡ ਵੀ ਸਕਦੇ, ਅਤੇ ਜੇ ਤੁਸੀਂ ਲਾਉਣਾ ਚਾਹੋ ਲਾ ਸਕਦੇ ਜੇ, ਦੇਸੀ ਘਿਓ ਵੀ ਲਾ ਸਕਦੇ ਜੇ। ਇਹਦੇ ਨਾਲ ਜਿਹੜਾ ਇਹਦਾ ਇੱਕ ਤਾਂ ਕਲਰ ਬੜਾ ਸੋਹਣਾ ਹੋ ਜਾਂਦਾ ਵਾ ਅਤੇ ਇੱਕ ਥੋੜ੍ਹਾ ਉੱਪਰਲੀ ਪਰਤ ਜਿਹੜੀ ਹੈ ਨਾ ਥੋੜ੍ਹਾ ਹੋਰ ਕਰੰਚੀ ਬਣ ਜਾਂਦੀ ਆ।
ਅਤੇ ਬਾਕੀ ਜੇ ਤੁਸੀਂ ਬਿਲਕੁਲ ਕਹੋ ਵੀ ਨਹੀਂ, ਇਹ ਨਹੀਂ ਅਸੀਂ ਕੰਮ ਕਰਨਾ, ਤਾਂ ਤੁਸੀਂ ਫਿਰ ਸਕਿਪ ਕਰ ਜਿਓ, ਕੋਈ ਗੱਲ ਨਹੀਂ ਆ। ਉੱਦਾਂ ਵੀ ਬੜੇ ਸੋਹਣੇ ਬਣ ਜਾਂਦੇ ਅਤੇ ਕਰੰਚੀ ਪੂਰੇ ਬਣਦੇ ਆ, ਕਿਉਂਕਿ ਹੁਣ ਜਦੋਂ ਤੀਹ ਮਿੰਟ ਨਾਲ ਇਹ ਸਿੱਕਦੇ ਰਹਿਣੇ ਆ ਹੌਲੀ ਹੌਲੀ ਮੱਧਮ ਅੱਗ 'ਤੇ, ਅਤੇ ਤੁਸੀਂ ਸੋਚੋ ਵੀ ਕੁਰਕੁਰੇ ਤਾਂ ਆਪੇ ਬਣ ਜਾਣੇ ਆ, ਕਿਉਂਕਿ ਇਹਨੂੰ ਮੋਣ ਪਾਇਆ ਆਟਾ, ਸਿੰਪਲ ਆਟਾ ਨਹੀਂ ਹੈਗਾ ਵੀ ਜਿਵੇਂ ਆਪਾਂ ਰੋਟੀਆਂ ਵਾਲਾ ਪਕਾ ਲਿਆ। ਇੱਕ ਹਿਸਾਬ ਦਾ ਜਿਵੇਂ ਮੱਠੀਆਂ ਜਿੱਦਾਂ ਬਣਾਉਂਦੇ ਆ, ਉਹ ਵਾਲਾ ਆਪਾਂ ਆਟਾ ਗੁੰਨਿਆ ਵਾ, ਅਤੇ ਇਹਨਾਂ ਨੇ ਮਤਲਬ ਉਹ ਬਣਨਾ ਤਾਂ ਹੈਗਾ ਹੀ ਆ, ਕੁਰਕੁਰੇ ਤਾਂ ਬਣਨਾ ਹੀ ਆ। ਨਾਲ ਆਪਾਂ ਕਰ ਲਿਆ ਸੀ ਫਰੈਸ਼ ਦਹੀਂ। ਜੇ ਤੁਸੀਂ ਦਹੀਂ ਪਾਉਣਾ ਨਾ ਤਾਂ ਹਮੇਸ਼ਾ ਫਰੈਸ਼ ਕੋਈ ਚਾਟ ਚੂਟ ਵਾਸਤੇ ਵਰਤੋ, ਕਿਉਂਕਿ ਬਿਆਹ ਦਹੀਂ ਨਹੀਂ ਵਰਤਣਾ ਚਾਹੀਦਾ, ਉਹਦੇ ਨਾਲ ਖੰਘ ਵਗੈਰਾ ਲੱਗਣ ਦਾ ਬੱਚਿਆਂ ਨੂੰ ਡਰ ਹੁੰਦਾ ਵਾ। ਅਤੇ ਦਹੀਂ ਆਪਾਂ ਥੋੜ੍ਹਾ ਜਿਹਾ ਜਿਹੜਾ ਸੀ ਉਹ ਫੈਟ ਲਿਆ ਸੀ, ਅਤੇ ਉਹ ਮੈਂ ਕਿਹਾ ਚਲੋ ਟੇਸਟੀ ਲੱਗੂਗਾ। ਜੇ ਹੁਣ ਚਾਟ ਬਣਾਉਣ ਹੀ ਲੱਗੇ ਹਾਂ ਤਾਂ ਫਿਰ ਪੂਰੇ ਮਨ ਨਾਲ ਹੀ ਕੰਮ ਕਰੀਏ। ਅਤੇ ਇੱਕ ਸਮੋਸਾ ਆਪਣਾ ਜਿਹੜਾ ਉਹ ਥੋੜ੍ਹਾ ਪੱਕ ਗਿਆ ਸੀ, ਕਿਉਂਕਿ ਉਹਨੂੰ ਨਾ ਥੋੜ੍ਹਾ ਨੀਚੇ ਲਾਉਣਾ ਪਿਆ ਸੀ ਅਤੇ ਉਹਨੂੰ ਜਿਹੜਾ ਪੈਣ ਡਿਆ ਸੀ ਵਿਚਾਰੇ ਨੂੰ ਜ਼ਿਆਦਾ ਸੇਕ। ਅਤੇ ਦੋ ਸਮੋਸੇ ਬਣ ਗਏ। ਇੱਦਾਂ ਕਰਦਿਆਂ ਕਰਦਿਆਂ ਵੇਂਹਦਿਆਂ ਵੇਂਹਦਿਆਂ ਹੁਣ ਸਮੋਸੇ ਬਣ ਗਏ। ਮੈਨੂੰ ਪੱਚੀ ਤੋਂ ਤੀਹ ਮਿੰਟ ਲੱਗੇ ਸੀ ਜੀ ਇਹਨਾਂ ਨੂੰ ਜਿਹੜਾ ਸੀ ਪਕਾਉਂਦਿਆਂ। ਅਤੇ ਬੱਚੇ ਵੀ ਹੁਣ ਤਾਂ ਕਾਹਲੇ ਪਏ ਸੀ, ਕਿਉਂਕਿ ਉਹਨਾਂ ਨੂੰ ਰੋਟੀ ਵੀ ਸਵੇਰੇ ਥੋੜ੍ਹੀ ਥੋੜ੍ਹੀ ਮਿਲੀ ਸੀ ਅਤੇ ਸਮੋਸਿਆਂ ਦੀ ਆਸ 'ਚ ਬੈਠੇ ਸੀ ਵੀ ਅੱਜ ਸਾਨੂੰ ਸਮੋਸੇ ਮਿਲਣੇ ਆ। ਅਤੇ ਮੈਂ ਕਿਹਾ ਵੀ ਚਲੋ ਪਰਮਾਤਮਾ ਅੱਗੇ ਅਰਦਾਸ ਕਰੋ ਵੀ ਮੰਮਾ ਦਾ ਜਿਹੜਾ ਤਜਰਬਾ ਵਾ ਉਹ ਸਫਲ ਹੋ ਜੇ ਅਤੇ ਤੁਸੀਂ ਖੁਸ਼ ਹੋਵੋ ਵੀ ਹਾਂ, ਵਧੀਆ ਚੀਜ਼ ਸਾਨੂੰ ਮੰਮੀ ਨੇ ਬਣਾ ਕੇ ਖਵਾ ਤੀ। ਅਤੇ ਬਹੁਤ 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 ਜ਼ਿਆਦਾ ਟੇਸਟੀ ਸਮੋਸੇ ਬਣੇ। ਇੱਕ ਤਾਂ ਹੈਲਥ ਵਾਲੇ ਪਾਸਿਓਂ ਵੀ ਵਧੀਆ ਅਤੇ ਟੇਸਟ ਵਾਲੇ ਪਾਸਿਓਂ ਵੀ ਵਧੀਆ, ਅਤੇ ਬੱਲੇ ਬੱਲੇ ਇੱਕ ਵੱਖਰੀ ਆਪਣੇ ਮਨ ਨੂੰ ਵੀ ਵੀ ਅਸੀਂ ਕੋਈ ਵੱਖਰੀ ਜਿਹੀ ਚੀਜ਼ ਬਣਾਈ ਹੈ ਨਾ। ਡੀਪ ਫਰਾਈ ਤਾਂ ਹੁਣ ਕਰ ਹੀ ਲਈਦਾ, ਉਹ ਤਾਂ ਆਪਾਂ ਨੂੰ ਆਉਂਦੀਆਂ ਹੀ ਆ ਚੀਜ਼ਾਂ। ਅਤੇ ਤੁਸੀਂ ਆਪਣੇ ਘਰ ਲਈ ਕੋਈ ਛੋਟਾ ਜਿਹਾ ਤੰਦੂਰ ਵੀ ਬਣਾ ਸਕਦੇ। ਮੈਨੂੰ ਵੀ ਹੁਣ ਲੱਗਦਾ ਵੀ ਇਹ ਤੰਦੂਰ ਬਹੁਤ ਵੱਡਾ ਵਾ, ਇਹਦੇ 'ਚ ਮਤਲਬ ਬਾਲਣ ਬਹੁਤ ਜ਼ਿਆਦਾ ਬਈ ਲੱਗ ਜਾਂਦਾ ਵਾ, ਬਾਅਦ 'ਚ ਅੱਗ ਵੀ ਵੇਸਟ ਜਾਂਦੀ ਰਹਿੰਦੀ ਆ। ਅਤੇ ਮੈਂ ਥੋੜ੍ਹਾ ਨਾ ਛੋਟਾ ਤੰਦੂਰ ਬਣਾਉਣਾ ਵਾ। ਹੁਣ ਤਿੰਨ ਚਾਰ ਤਾਂ ਜੀਅ ਆਪਾਂ ਘਰ ਦੇ, ਵੀ ਚਲੋ ਦੋ ਚਾਰ ਪਾਥੀਆਂ ਲਾਈਆਂ ਅਤੇ ਸਾਰੇ ਕੰਮ ਜਿਹੜੇ ਆ ਉਹ ਹੋ ਜਾਣ। ਹੁਣ ਆਪਾਂ ਬੱਚੇ ਆ ਗਏ ਸੀ ਵੀ ਲਿਆਓ ਹੁਣ, ਅਤੇ ਬੱਚੇ ਜਿਹੜੇ ਸੀ ਨਾ ਵੀ ਹੱਥੋਂ ਚੀਜ਼ ਫੜ ਕੇ ਭੱਜਣ ਲਈ ਤਿਆਰ ਹੋ ਗਏ ਸੀ, ਅਤੇ ਮੈਂ ਕਿਹਾ ਲਿਆਓ ਮੈਂ ਤੁਹਾਨੂੰ ਪਾ ਕੇ ਦੇਵਾਂ। ਆਹ ਲਓ ਜੀ, ਆਹ ਬਣ ਗਈ ਜੇ ਸਾਡੀ ਸਮ ਤੰਦੂਰੀ ਸਮੋਸਿਆਂ ਦੀ ਚਾਟ। ਸਮੋਸੇ, ਛੋਲੇ, ਪਿਆਜ਼ ਵੀ ਆਪਾਂ ਕੱਟੇ ਸੀ ਨਾਲ ਪਾਉਣ ਲਈ। ਤੁਹਾਡੇ ਸਾਹਮਣੇ ਆ ਦੇਖੋ ਆ ਗਏ ਸਮੋਸੇ, ਅਤੇ ਇਹਨਾਂ ਦੇ ਉੱਪਰ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਨਾ ਦੇਸੀ ਘਿਓ ਲਾ ਤਾ ਸੀ। ਹੁਣ ਮੰਮੀ ਆ, ਮੰਮੀ ਕੋਲ ਰਿਹਾ ਨਹੀਂ ਨਾ ਫਿਰ ਜਾਂਦਾ। ਅਤੇ ਨਾਲ ਆਪਾਂ ਜਿਹੜੇ ਛੋਲੇ ਚਿੱਟੇ ਬਣਾ ਕੇ ਰੱਖੇ ਸੀ ਤੜਕ ਕੇ, ਉਹ ਆਪਾਂ ਪਾਏ ਸੀ, ਅਤੇ ਨਾਲ ਆਪਾਂ ਪਾਤਾ ਜੀ ਪਿਆਜ਼ ਕੱਟਿਆ ਹੋਇਆ ਬਰੀਕ। ਟਮਾਟਰ ਵੀ ਤੁਸੀਂ ਪਾ ਸਕਦੇ ਜੇ ਜੇ ਤੁਸੀਂ ਚਾਹੋ, ਅਤੇ ਬਾਕੀ ਨਾ ਪਾਉਣਾ ਚਾਹੋ ਤਾਂ ਉਹ ਤੁਹਾਡੀ ਮਰਜ਼ੀ ਆ, ਠੀਕ ਹੈ। ਅਤੇ ਨਾਲ ਆਪਾਂ ਪਾਤਾ ਸੀ ਇਹਦੇ 'ਤੇ ਇਹ ਲਾਲ ਸੌਸ ਜਿਹੜੀ ਚਟਨੀ ਆ ਬਣਾਈ ਹੋਈ ਹੈ। ਬੇਟੀ ਕਹਿੰਦੀ ਸੀ ਵੀ ਮੈਂ ਨਹੀਂ ਮੰਮਾ ਨਹੀਂ ਪਵਾਉਣਾ, ਅਤੇ ਮੈਂ ਕਿਹਾ ਚਲੋ ਵੀ ਠੀਕ ਹੈ, ਤੁਹਾਡੀ ਮਰਜ਼ੀ ਹੈ, ਤੁਸੀਂ ਇੱਦਾਂ ਖਾ ਲਓ। ਅਤੇ ਬੇਟੀ ਵੀ ਖੁਸ਼, ਆਪੋ ਆਪਣੀਆਂ ਲੈ ਕੇ ਪਲੇਟਾਂ ਦੇ ਅੰਦਰਾਂ ਨੂੰ ਭੱਜ ਗਏ ਸੀ। ਹੁਣ ਰਹਿ ਗਏ ਸੀ ਜੀ ਤਿੰਨ ਸਮੋਸੇ, ਅਤੇ ਹੁਣ ਆ ਗਈ ਸੀ ਮੇਰੀ ਵੀ ਵਾਰੀ। ਮੈਂ ਚਲੋ ਆਪਾਂ ਵੀ ਖਾਈਏ, ਵੇਖੀਏ ਤਾਂ ਸਹੀ ਵੀ ਆਪਣੀ ਮਿਹਨਤ ਦਾ ਫਲ ਜਿਹੜਾ ਕਿੱਦਾਂ ਦਾ ਵਾ, ਸਵਾਦੀ ਆ ਕਿ ਨਹੀਂ ਸਵਾਦੀ। ਅਤੇ ਬਾਕੀ ਜੀ ਵਾਹਿਗੁਰੂ ਅੱਗੇ ਅਰਦਾਸ ਕਰਕੇ ਜਦੋਂ ਵੀ ਤੁਸੀਂ ਰਸੋਈ ਦਾ ਕੰਮ ਕਰਨਾ ਜਾਂ ਕੋਈ ਵੀ ਜ਼ਿੰਦਗੀ 'ਚ ਕੰਮ ਕਰਨਾ, ਵਾਹਿਗੁਰੂ ਅੱਗੇ ਅਰਦਾਸ ਕਰੋ ਵੀ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਿੱਧੇ ਰਾਹ ਪਾਈ, ਜਿਹੜਾ ਵੀ ਅਸੀਂ ਤੁਹਾਡੀ ਕਿਰਪਾ ਨਾਲ ਕੰਮ ਸ਼ੁਰੂ ਕਰਨ ਲੱਗੇ ਹਾਂ ਉਹਨੂੰ ਸੰਪੂਰਨ ਕਰਿਓ ਅਤੇ ਸੋਹਣੇ ਤਰੀਕੇ ਨਾਲ ਸੰਪੂਰਨ ਹੋਵੇ। ਵਾਹਿਗੁਰੂ ਸੱਚੇ ਪਾਤਸ਼ਾਹ ਆਪੇ ਸਾਰੀਆਂ ਚੀਜ਼ਾਂ ਜਿਹੜਾ ਵਾ ਉਹ ਦੇਣ ਵਾਲਾ ਅਤੇ ਭੁੱਲਾਂ ਬਖਸ਼ਣ ਵਾਲਾ। ਵੇਖੋ ਜੀ ਕਿੰਨੀ ਸੋਹਣੀ ਬਣੀ ਆ, ਹੈ ਨਾ, ਵਧੀਆ ਨਾ।
ਜੇ ਵੀਡੀਓ ਚੰਗੀ ਲੱਗੀ ਨਾ ਤੇ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਸੋਹਣੇ ਸੋਹਣੇ। ਤੁਸੀਂ ਕਮੈਂਟ ਬਹੁਤ ਸੋਹਣੇ ਕਰਦੇ ਜੇ ਅਤੇ ਇਹਨਾਂ ਕਮੈਂਟਾਂ ਦਾ ਕਰਕੇ ਹੀ ਮੈਨੂੰ ਨਾ ਸੱਚੀ ਇੰਨਾ ਹੌਸਲਾ ਮਿਲਿਆ ਨਾ ਵੀ ਹਾਂ, ਮੇਰੇ ਭੈਣ ਭਰਾਵਾਂ ਨੇ ਮਤਲਬ ਮੇਰਾ ਇੱਕ ਹਿਸਾਬ ਦਾ ਉਹ ਬਣ ਡੇ ਹੌਸਲਾ ਸਪੋਰਟ ਬਣ ਡੇ ਆ ਵੀ ਹਾਂ ਬਈ ਤੂੰ ਭੈਣੇ ਹੋਰ ਕੰਮ ਕਰ, ਵਧੀਆ ਕਰ। ਅਤੇ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਦੇਸਾਂ ਪ੍ਰਦੇਸਾਂ 'ਚ ਬੈਠਿਆਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਮੇਰੀ ਇੰਨੀ ਸਪੋਰਟ ਕੀਤੀ। ਅਤੇ ਇੱਕੋ ਜਿਹੜਾ ਸਮੋਸਾ ਲਾਸਟ ਵਾਲਾ ਰਹਿ ਗਿਆ ਸੀ, ਉਹ ਵੀ ਵੇਖੋ ਬਣ ਗਿਆ ਸੀ ਕਿੰਨਾ ਸੋਹਣਾ। ਵੇਖੋ ਤੁਸੀਂ ਕਲਰ ਕਿੰਨਾ ਪਿਆਰਾ ਹੈ ਨਾ, ਯੈਲੋ ਜਿਹਾ ਕਲਰ ਹੈ ਪੂਰਾ, ਜਿੱਦਾਂ ਆਪਾਂ ਤਲਦੇ ਹਾਂ ਸਮੋਸੇ ਅਤੇ ਉਹੀ ਕਲਰ ਆਇਆ ਇਹਦਾ। ਅਤੇ ਇਹ ਇੱਕ ਲਾਸਟ ਸਮੋਸਾ ਸੀ, ਇਹ ਅਸੀਂ ਰੱਖਣਾ ਸੀ ਸਰ ਲਈ ਬਚਾ ਕੇ। ਅਤੇ ਮੈਂ ਬੱਚਿਆਂ ਨੂੰ ਵੀ ਕਹਿ ਤਾ, ਮੈਂ ਹੁਣ ਇਹ ਨਹੀਂ ਜੇ ਖਾਣਾ, ਜੇ ਪਾਪਾ ਲਈ ਬਚਾ ਕੇ ਰੱਖਣਾ ਵਾ, ਉਹਨਾਂ ਨੂੰ ਵੀ ਟੇਸਟ ਕਰਾਵਾਂਗੇ ਵੀ ਬਈ ਅਸੀਂ ਅੱਜ ਤੰਦੂਰੀ ਸਮੋਸੇ ਬਣਾਏ ਸੀ। ਜਿੱਦਣ ਉਹਨਾਂ ਨੂੰ ਛੁੱਟੀ ਹੋਈ, ਅਸੀਂ ਫੇਰ ਦੁਬਾਰਾ ਟਰਾਈ ਕਰ ਲਾਂਗੇ, ਨਾਲੇ ਸਰ ਵੀ ਵੇਖ ਲੈਣਗੇ ਵੀ ਹਾਂ ਕਿੱਦਾਂ ਦੇ ਬਣਾਏ ਆ ਇਹਨਾਂ ਨੇ ਚੀਜ਼, ਜੇ ਅੱਜ ਉਹਨਾਂ ਦਾ ਨਾ ਮਨ ਹੋਇਆ ਖਾਣ ਦਾ। ਤੇ ਅਤੇ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਆਸ ਕਰਦੇ ਹਾਂ ਤੁਹਾਨੂੰ ਚੰਗੀ ਲੱਗੂਗੀ, ਵਧੀਆ ਲੱਗੂਗੀ ਅਤੇ ਤੁਸੀਂ ਵੀ ਬਣਾਓ ਆਪਣੇ ਪਰਿਵਾਰ ਲਈ ਇੱਦਾਂ ਸੋਹਣੀਆਂ ਸੋਹਣੀਆਂ ਚੀਜ਼ਾਂ, ਖਵਾਓ ਉਹਨਾਂ ਨੂੰ ਅਤੇ ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖੋ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਤਰੱਕੀਆਂ ਦੇਵੇ ਜੀ, ਨਵੇਂ ਨਰੋਏ ਰੱਖੇ ਸੱਚੇ ਪਾਤਸ਼ਾਹ, ਜੀਆਂ ਦੀ ਬਰਕਤ ਦੇਵੇ ਸੱਚੇ ਵਾ ਪਾਤਸ਼ਾਹ ਵਾਹਿਗੁਰੂ, ਸਿਹਤ ਚੰਗੀ ਰੱਖੇ। ਲਓ ਜੀ, ਬਣ ਗਏ ਜੀ ਆਪਣੇ ਤੰਦੂਰੀ ਸਮੋਸੇ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ।